ਸੇਧ ਦਿੰਦੇ ਆ। ਸਵੇਰੇ ਤੁਸੀਂ ਆਉਂਦੇ ਹੋ, ਹੁਕਮਨਾਮਾ ਪ੍ਰਾਪਤ ਹੁੰਦਾ ਹੈ, ਸਿੱਖਾ ਤੇਰਾ ਦਿਨ ਕਿਵੇਂ ਲੰਘਣਾ ਚਾਹੀਦਾ ਹੈ। ਰਾਤ ਆਉਂਦੀ ਹੈ, ਸ਼ਾਮ ਨੂੰ ਹੁਕਮਨਾਮਾ ਪ੍ਰਾਪਤ ਹੁੰਦਾ ਹੈ, ਸਿੱਖਾ ਤੂੰ ਰਾਤ ਕਿਵੇਂ ਬਤੀਤ ਕਰਨੀ ਹੈ। 30 ਦਿਨਾਂ ਬਾਅਦ ਇੱਕ ਮਹੀਨਾ ਪੂਰਾ ਹੋ ਜਾਂਦਾ ਹੈ। ਮਹਾਰਾਜ ਪਾਵਨ ਬਾਣੀ ਅੰਦਰ ਕਹਿੰਦੇ ਨੇ, ਪੁੰਨਿਆ ਪੂਰਾ ਚੰਦ ਆਕਾਸ਼, ਚੰਦਰਮਾ ਸੰਪੂਰਨ ਹੋ ਜਾਂਦਾ ਹੈ। ਪਰ ਇਹ ਜੀਵਨ ਸੰਪੂਰਨ ਹੋਣ ਤੋਂ ਪਹਿਲੇ ਇਹਨਾਂ ਰੁੱਤਾਂ ਤੇ ਵਾਰਾਂ ਦੇ ਨਾਲ ਜੋੜ ਕਰਕੇ ਸਾਨੂੰ ਸਮਝਾਉਂਦੇ ਨੇ। ਆ ਛੋਟੇ ਹੁੰਦੇ ਸੀ, ਪੜ੍ਹਦੇ ਸਨ ਸਕੂਲੇ, ਤੇ ਮਾਸਟਰਾਂ ਨੇ ਖੇਡਣ ਵਾਸਤੇ ਖੇਡਾਂ ਦੇਣੀਆਂ ਤੇ ਸਾਨੂੰ ਕਹਿੰਦੇ, ਪੁੱਤਰਾ ਖੇਡਾਂ ਗਿਣੋ ਕਿੰਨੀਆਂ। ਨਾਲੇ ਅਸੀਂ ਉਹਨਾਂ ਨਾਲ ਖੇਡਣਾ, ਨਾਲੇ ਖੇਡਾਂ ਗਿਣਨੀਆਂ ਕਿੰਨੀਆਂ।